ਪਲੇਟਾਂ ਤੇ ਨੱਚਦੇ ਟੱਪਦੇ ਤੇ ਰੋਟੀ ਖਾਂਦੇ ਤੁਹਾਨੂੰ ਚੂਹਿਆਂ ਦਾ ਭਰਮਾਰ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਤਸਵੀਰਾਂ Ludhiana ਦੇ ਸਿਵਲ ਹਸਪਤਾਲ ਚੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਚੂਹਿਆਂ ਦੇ ਵੱਲੋਂ ਖੂਬ ਉਤਪਾਤ ਮਚਾ ਰੱਖਿਆ ਹੋਇਆ ਹੈ। ਜੱਚਾ ਬੱਚਾ ਹਸਪਤਾਲ ਦੀ ਬਿਲਡਿੰਗ ਵਿੱਚ ਰੋਜ਼ਾਨਾ ਇਹ ਉਛਲ ਕੂਦ ਕਰਦੇ ਨੇ, ਮਰੀਜ਼ਾਂ ਨੂੰ ਤੰਗ ਕੀਤਾ ਜਾਂਦਾ ਹੈ, ਦੰਦੀਆਂ ਵੱਢੀਆਂ ਜਾਂਦੀਆਂ ਨੇ ਮਰੀਜ਼ਾਂ ਨੂੰ। ਚੂਹੇ ਮਰੀਜ਼ਾਂ ਦੇ ਬੈੱਡ ਤੇ ਮਰੀਜ਼ਾਂ ਦੇ ਨਾਲ ਸੌਂਦੇ ਵੀ ਦਿਖਾਈ ਦਿੰਦੇ ਨੇ, ਜਿਸ ਤੋਂ ਬਾਅਦ ਮਰੀਜ਼ਾਂ ਨੂੰ ਪੂਰੀ ਪੂਰੀ ਰਾਤ ਜਾਗ ਕੇ ਕੱਢਣੀ ਪੈਂਦੀ ਹੈ। ਇਹ ਚੂਹੇ ਮਰੀਜ਼ਾਂ ਦੇ ਲਈ ਘਰ ਤੋਂ ਆਏ ਪੌਸ਼ਟਿਕ ਆਹਾਰ ਦੇ ਵਿੱਚ ਵੀ ਮੂੰਹ ਮਾਰਦੇ ਨੇ। ਮਰੀਜ਼ਾਂ ਦੇ ਲਈ ਜੋ ਖਾਣਾ ਘਰੋਂ ਬਣ ਕੇ ਆਂਦਾ ਹੈ, ਉਸ ਨੂੰ ਆਰਾਮ ਦੇ ਨਾਲ ਬੈਠ ਕੇ ਖਾਂਦੇ ਨੇ ਤੇ ਹਰ ਕੋਈ ਤਮਾਸ਼ਬੀਨ ਬਣ ਕੇ ਇਹਨਾਂ ਨੂੰ ਦੇਖਦਾ ਹੈ, ਪਰ ਇਹਨਾਂ ਤੇ ਕਾਰਵਾਈ ਨਹੀਂ ਕੀਤੀ ਜਾਂਦੀ। ਸੋ ਸਿਵਲ ਹਸਪਤਾਲ ਦੀ ਗੱਲ ਕਰ ਰਹੇ ਹਾਂ ਜੀ, Ludhiana ਦੇ ਸਿਵਲ ਹਸਪਤਾਲ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਰੀਜ਼ਾਂ ਦੇ ਬਰਤਨ ਦੇ ਵਿੱਚ ਚੂਹਿਆਂ ਵੱਲੋਂ ਮੂੰਹ ਮਾਰਿਆ ਗਿਆ, ਉਸ ਬਰਤਨ ਨੂੰ ਖਿੱਚ ਕੇ ਲਿਜਾਂਦੇ ਦਿਖਾਈ ਦੇ ਰਹੇ ਨੇ। ਦੱਸਦੀ ਕਿ ਉੱਥੇ ਭਰਤੀ ਕਈ ਮਰੀਜ਼ ਤੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਵੱਲੋਂ ਅਜਿਹੀਆਂ ਵੀਡੀਓਜ਼ ਬਣਾਈਆਂ ਗਈਆਂ ਤੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਗਈ ਹੈ। ਇਸ ਵੀਡੀਓ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਸ ਤੋਂ ਪੰਦਰਾਂ ਚੂਹੇ ਇੱਕ ਹੀ ਥਾਲੀ ਦੇ ਵਿੱਚ ਪਾਰਟੀ ਕਰ ਰਹੇ ਨੇ। ਚੂਹਿਆਂ ਦਾ ਆਤੰਕ ਦੇ ਨਾਲ ਮਰੀਜ਼ ਕਾਫੀ ਪਰੇਸ਼ਾਨ ਨੇ। ਹਸਪਤਾਲ ਵਿੱਚ ਭਰਤੀ ਮਰੀਜ਼ਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਆਪਰੇਸ਼ਨ ਹੁੰਦਾ ਹੈ, ਉਹ ਰੈਸਟ ਕਰਨਾ ਚਾਹੁੰਦੇ ਨੇ, ਪਰ ਉਹਨਾਂ ਦੀ ਪੂਰੀ ਰਾਤ ਜਾਗ ਕੇ ਨਿਕਲਦੀ ਹੈ। ਕਿਉਂ? ਕਿਉਂਕਿ ਮਰੀਜ਼ ਜਾਗਦੇ ਨੇ ਤੇ ਚੂਹੇ ਉਹਨਾਂ ਦੇ ਬਿਸਤਰ ਤੇ ਸੌਂਦੇ ਨੇ। ਖਾਣਾ ਹੋਵੇ ਜਾਂ ਪਾਣੀ ਦੀ ਬੋਤਲ, ਹਰੇਕ ਜਗ੍ਹਾ ਤੇ ਚੂਹੇ ਮੂੰਹ ਮਾਰਦੇ ਨੇ ਤੇ ਹਰੇਕ ਜਗ੍ਹਾ ਤੇ ਪੈਣੀ ਨਜ਼ਰ ਵੀ ਰੱਖਦੇ ਨੇ, ਕਿਉਂਕਿ ਚੂਹੇ ਇੱਕ ਦੋ ਨਹੀਂ ਬਲਕਿ ਚੂਹਿਆਂ ਦੀ ਪੂਰੀ ਫੌਜ ਹੈ ਜੋ ਪੂਰੀ ਰਾਤ ਮਸਤੀ ਕਰਦੀ ਹੈ, ਪੂਰੇ ਦਿਨ ਮਸਤੀ ਕਰਦੀ ਹੈ। ਜੀ ਹਾਂ, ਸਿਵਲ ਹਸਪਤਾਲ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੱਡਿਆਂ ਤੋਂ ਨਿਕਲ ਕੇ ਚੂਹਿਆਂ ਦੀ ਫੌਜ ਮਸਤੀ ਕਰ ਰਹੀ ਹੈ। ਉਧਰ ਹੀ ਭਰਤੀ ਹੋਏ ਮਰੀਜ਼ਾਂ ਦਾ ਕਹਿਣਾ ਹੈ ਕਿ ਰਾਤ ਨੂੰ ਚੂਹੇ ਗੱਡਿਆਂ ਤੋਂ ਬਾਹਰ ਆਉਂਦੇ ਨੇ, ਕਈ ਵਾਰ ਚੂਹਿਆਂ ਨੂੰ ਭੱਜਦਾ ਉਹ ਦੇਖਦੇ ਨੇ, ਪਰ ਉਹ ਭਜਾਉਂਦੇ ਨਹੀਂ, ਕਿਉਂਕਿ ਚੂਹਿਆਂ ਨੂੰ ਵੀ ਕਿਸੇ ਚੀਜ਼ ਦਾ ਹੁਣ ਡਰ ਨਹੀਂ ਹੈ, ਉਹਨਾਂ ਨੂੰ ਆਦਤ ਪੈ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਉਹ ਸੋ ਜਾਂਦੇ ਨੇ, ਚੂਹੇ ਉਹਨਾਂ ਨੂੰ ਵੱਢਦੇ ਨੇ, ਉਹਨਾਂ ਨੂੰ ਪਰੇਸ਼ਾਨ ਕਰਦੇ ਨੇ। ਦੱਸਦੀ ਕਿ ਜੱਚਾ ਬੱਚਾ ਹਸਪਤਾਲ ਸਿਵਲ ਦੀ ਕਈ ਵਾਰ ਸੀਲਿੰਗ ਵੀ ਗਿਰ ਚੁੱਕੀ ਹੈ। ਗਰਾਊਂਡ ਫਲੋਰ ਸਥਿਤ ਮੇਜਰ ਲੇਬਰ ਰੂਮ ਦੇ ਵਿੱਚ ਉਨੱਤੀ ਅਗਸਤ ਦੋ ਹਜ਼ਾਰ ਤੇਈ ਨੂੰ ਫਾਲ ਸੀਲਿੰਗ ਗਿਰ ਗਈ ਸੀ। ਅਠਾਈ ਅਗਸਤ ਨੂੰ ਰਾਤ ਕਰੀਬ ਸਾਢੇ ਗਿਆਰਾਂ ਵਜੇ ਇਹ ਸੀਲਿੰਗ ਨੂੰ ਇਸ ਦਾ ਸੀਲਿੰਗ ਦਾ ਹਿੱਸਾ ਥੋੜਾ ਜਿਹਾ ਲਟਕ ਗਿਆ ਸੀ ਤੇ ਸਟਾਫ ਨੇ ਦੋਨਾਂ ਕਮਰਿਆਂ ਦੇ ਮਰੀਜ਼ਾਂ ਨੂੰ ਸ਼ਿਫਟ ਕੀਤਾ ਸੀ ਔਰ ਇਸ ਦਾ ਕਾਰਨ ਵੀ ਚੂਹੇ ਮੰਨੇ ਗਏ ਸਨ। ਉਧਰ ਹਸਪਤਾਲ ਦੇ ਸੀਨੀਅਰ ਮੈਡੀਕਲ ਅਫਸਰ ਦੀਪਿਕਾ ਗੋਇਲ ਨੇ ਕਿਹਾ ਕਿ ਚੂਹਿਆਂ ਨੂੰ ਭਜਾਉਣ ਦੇ ਲਈ ਇੱਕ ਆਪਰੇਸ਼ਨ ਚਲਾਇਆ ਜਾ ਰਿਹਾ ਹੈ ਤੇ ਜਲਦ ਹੀ ਚੂਹਿਆਂ ਤੋਂ ਰਾਹਤ ਮਿਲੇਗੀ।